ਲੈ ਮੈਂ ਵੀ ਕਰਦਾ।
ਲਓ ਜੀ, ਕਰੋ। ਬੋਲੀ ਲਾ, ਹੁਣ ਇੱਥੇ ਲਾ ਦੇ। ਕੀ ਨਾਮ ਆ ਪੱਕਾ?
ਜੋਗਿੰਦਰ ਸਿੰਘ।
ਹਾਂ, ਲਓ ਜੀ। ਹੋਰ ਭਰਾ।
ਪ੍ਰਧਾਨ ਜੀ ਬੋਲੋ।
ਨਸ਼ਿਆਂ ਵਿਰੁੱਧ ਜਿਹੜਾ ਸੈਮੀਨਾਰ ਕਰਿਆ।
ਇੱਕ ਮਿੰਟ।
ਇੱਕ ਮਿੰਟ।
ਲੈ ਲਓ ਪਾਣੀ ਪੂਣੀ ਲੈ ਲਓ। ਬਸ। ਚਲੋ ਪਾਣੀ।
ਹਾਂਜੀ, ਹਾਂਜੀ, ਕਰਾ ਲਏ ਜੀ ਉਹਨਾਂ ਤੋਂ ਤਾਂ।
ਨਗਰ ਵੱਲੋਂ ਬੱਚਿਆਂ ਨੂੰ ਵੀ, ਸਾਡੇ ਬੱਚੇ ਜਿਹੜੇ ਅੱਜ ਸਿਆਣੇ ਹੋ ਗਏ, ਕੁਝ ਪਹਿਲਾਂ ਵਾਧੂ ਨਿਆਣੇ ਵੀ ਨੇ, ਉਹਨਾਂ ਨੂੰ ਵੀ ਇਹੀ ਬੇਨਤੀ ਕਰਦੇ ਆਂ ਵੀ ਜੋ ਸਾਡੇ ਪੰਚਾਇਤ ਦੇ ਕਰਨ ਵਾਲਾ ਹੋਊ। ਪਹਿਲਾਂ ਮੈਂ ਬੇਨਤੀ ਮਾਂ-ਬਾਪ ਨੂੰ।
ਅੱਜ ਤੁਹਾਡੇ ਪਿੰਡ ਦੇ ਸਰਪੰਚ ਗੁਰਜੰਟ ਸਿੰਘ ਜੀ ਵੱਲੋਂ ਬੜਾ ਹੀ ਵਧੀਆ ਉਪਰਾਲਾ ਨਸ਼ਿਆਂ ਦੇ ਵਿਰੁੱਧ ਕਰਾਇਆ ਗਿਆ ਕਿ ਪੁਲਿਸ ਕੀ ਕਰ ਰਹੀ ਹੈ ਜਾਂ ਸਰਪੰਚ ਪੰਚ ਕੀ ਕਰ ਰਹੇ ਨੇ ਇਹਦੇ ਲਈ। ਤੁਹਾਡੇ ਸਾਰਿਆਂ ਨੂੰ ਸਹਿਯੋਗ ਕਰਕੇ ਇੱਕ ਵਧੀਆ ਪਲੇਗਰਾਊਂਡ ਬਣਾਉਣਾ ਚਾਹੀਦਾ ਹੈ ਕਿ ਜੇ ਜਿਵੇਂ ਆਹ ਛੋਟੇ ਬੱਚੇ ਨੇ, ਇਹ ਹੁਣੀ ਤੋਂ ਖੇਡਾਂ ਵੱਲ ਧਿਆਨ ਦੇਣ। ਸਾਰੇ ਇੱਕ ਪੁਲਿਸ ਅਧਿਕਾਰੀਆਂ ਦੇ ਸਿਰ ਤੇ ਸੁੱਟ ਦਿੰਦੇ ਆ ਕਿ ਪੁਲਿਸ ਕੀ ਕਰ ਰਹੀ ਹੈ ਇਹਦੇ ਲਈ। ਅਸੀਂ ਜੋ ਕਰ ਰਹੇ ਹਾਂ, ਉਹ ਤਾਂ ਇੱਕ ਵੱਖਰਾ ਉਪਰਾਲਾ ਹੈ। ਤੁਹਾਡੇ ਸਾਰਿਆਂ ਦਾ ਸਹਿਯੋਗ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਨਸ਼ਾ ਆਮ ਤੌਰ ਤੇ ਤੁਹਾਡੇ ਸਾਰਿਆਂ ਦੇ ਪਰਿਵਾਰਾਂ ਦੇ ਵਿੱਚੋਂ ਜਦੋਂ ਸ਼ੁਰੂ ਹੁੰਦਾ ਹੈ, ਤਾਂ ਸਭ ਤੋਂ ਪਹਿਲਾਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗ ਜਾਂਦਾ ਹੈ।
ਕਿ ਇਹ ਨਸ਼ਾ ਸ਼ੁਰੂ ਹੋ ਚੁੱਕਿਆ ਹੈ ਸਾਡੇ ਪਰਿਵਾਰ ਦੇ ਵਿੱਚ, ਇਹਦੇ ਵਿੱਚ ਉਸ ਜੜ੍ਹ ਨੂੰ ਫੜਿਆ ਜਾਵੇ। ਬਾਕੀ ਨੌਜਵਾਨ ਪੀੜ੍ਹੀ ਜਿਹੜੀ ਹੈ ਚੰਗੇ ਰਸਤੇ ਤੇ ਜਾਣ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ, ਸਰਪੰਚ ਸਾਹਿਬ ਤੁਹਾਨੂੰ ਵੀ ਬੇਨਤੀ ਕਰਦੀ ਹਾਂ ਕਿ ਪੇਂਡੂ ਪੱਧਰ ਤੇ ਵਧੀਆ ਗਰਾਊਂਡ ਬਣਾਏ ਜਾਣ। ਸਾਡੇ ਸਹਿਯੋਗ ਦੀ ਲੋੜ ਹੈ, ਅਸੀਂ ਤੁਹਾਡੇ ਨਾਲ ਹਾਂ। ਗਰਾਊਂਡ ਦੇ ਵਿੱਚ ਜਦੋਂ ਬੱਚੇ ਜਾਂਦੇ ਆ, ਮੈਂ ਖੁਦ ਵੀ ਇੱਕ ਸਪੋਰਟਸਮੈਨ ਹਾਂ, ਜਦੋਂ ਬੱਚੇ ਸਪੋਰਟਸ ਦੇ ਵਿੱਚ ਰੁਚੀ ਹੈ, ਕੁਰੀਤੀ ਕੱਢਣੀ ਬਹੁਤ ਸੌਖੀ ਹੈ। ਇਹ ਜਿਹੜੀ ਕੁਰੀਤੀ ਹੈ, ਇਹ ਪਰਿਵਾਰਾਂ ਤੋਂ ਉੱਠਦੀ ਹੈ ਤੇ ਸਮਾਜ ਦੇ ਵਿੱਚ ਫੈਲ ਜਾਂਦੀ ਹੈ। ਆਪਾਂ ਹਮੇਸ਼ਾ ਇਹ ਸੋਚਦੇ ਹਾਂ ਕਿ ਪੁਲਿਸ ਇਹਦੇ ਲਈ ਕੁਝ ਕਰ ਨਹੀਂ ਰਹੀ ਜਾਂ ਕਿਵੇਂ ਕਰ ਰਹੀ ਹੈ ਜਾਂ ਪੁਲਿਸ ਦਾ ਕੀ ਯੋਗਦਾਨ ਹੈ। ਤਾਂ ਮੈਂ ਇੱਥੇ ਅੱਜ ਤੁਹਾਨੂੰ ਸਾਰੇ, ਤੁਹਾਡੀ ਖੁਦ ਦੀ ਕਾਰਗੁਜ਼ਾਰੀ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਵੀ ਕੋਈ ਬੱਚਾ ਜਾਂ ਕੋਈ ਨੌਜਵਾਨ ਨਸ਼ੇ ਦੇ ਗਲਤ ਰਸਤੇ ਦੇ ਵਿੱਚ ਪੈਂਦਾ ਹੈ, ਤਾਂ ਉਹਦੇ ਪਰਿਵਾਰ ਨੂੰ ਸਭ ਤੋਂ ਪਹਿਲਾਂ ਪਤਾ ਲੱਗ ਜਾਂਦਾ ਹੈ। ਤਾਂ ਉਹਨਾਂ ਦਾ ਵੀ ਪਹਿਲਾ ਫਰਜ਼ ਉਹਨਾਂ ਦਾ ਹੈ ਕਿ ਉਹ ਸਾਨੂੰ ਸੂਚਿਤ ਕਰਨ ਕਿ ਸਾਡਾ ਬੱਚਾ ਇੱਕ ਗਲਤ ਸਮਾਜ ਦੇ ਵਿੱਚ ਕਦਮ ਰੱਖ ਚੁੱਕਿਆ। ਜਦ ਕਿ ਆਪਾਂ ਪੁਲਿਸ ਦੇ ਕੋਲ ਉਦੋਂ ਆਉਂਦੇ ਹਾਂ ਜਦੋਂ ਉਹ ਚੀਜ਼ ਬਹੁਤ ਮਾੜੀਆਂ ਵੀ ਦੇਖਦੇ ਹਾਂ। ਜਦੋਂ ਫੋਨ ਨਹੀਂ ਚੱਲਣਾ, ਉਹਨੇ ਇਹ ਤਾਂ ਆਉਣਾ ਨਹੀਂ ਚੰਗੀਆਂ ਕਿ ਮਾੜੀਆਂ, ਹਰ ਤਰ੍ਹਾਂ ਦੀ ਵੀਡੀਓਗ੍ਰਾਫੀ ਤੁਹਾਨੂੰ ਮਿਲਣੀ ਹੈ ਦੇਖਣ ਨੂੰ। ਉਹਦੇ ਵਿੱਚ ਜਿਹੜਾ ਫੋਨ ਹੈ, ਉਹ ਵੀ ਇੱਕ ਸਭ ਤੋਂ ਵੱਡਾ ਕਾਰਨ ਹੈ ਅੱਜ ਦੇ ਟਾਈਮ ਦੇ ਵਿੱਚ ਕਿ ਗਲਤ ਰਸਤਿਆਂ ਦੇ ਵਿੱਚ ਜਾਂ ਇਹ ਮੋਬਾਈਲ ਫੋਨਾਂ ਦੇ ਵਿੱਚ ਹੀ ਵੜੇ ਰਹਿੰਦੇ ਨੇ। ਉਹਦੇ ਕਰਕੇ ਉਹਨਾਂ ਦਾ ਜਿਹੜਾ ਸਾਰਾ ਧਿਆਨ ਹੈ ਚੰਗੀਆਂ ਖੇਡਾਂ ਜਾਂ ਚੰਗੀਆਂ ਮਤਲਬ ਐਕਸਰਸਾਈਜ਼ਸ ਤੋਂ।
ਤੇ ਆਪਣੇ ਨਗਰ ਵਿੱਚ ਮੀਟਿੰਗ ਰੱਖੀ ਗਈ ਸੀ। ਸਾਰੀ ਸੰਗਤਾਂ ਦਾ, ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਹੈ। ਸੈਕਟਰੀ ਸਾਹਿਬ ਪਹੁੰਚੇ ਹਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸਰਪੰਚ ਸਾਹਿਬ ਨੇ ਸਾਰਿਆਂ ਨਾਲ ਰਲ ਮਿਲ ਕੇ ਜੋ ਪ੍ਰੋਗਰਾਮ ਰੱਖਿਆ ਸੀ, ਸਾਰੀ ਹੀ ਨਗਰ ਨਿਵਾਸੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਬੱਚਿਆਂ ਦੇ ਨਾ ਐਡੇ ਨਸ਼ੇ ਵਾਲੇ ਪਾਸੇ ਹੱਥ ਨੂੰ ਜਾਣ ਦਿਓ। ਅਸੀਂ ਤੁਹਾਡੇ ਨਾਲ, ਪੰਚਾਇਤ, ਪੁਲਿਸ ਪ੍ਰਸ਼ਾਸਨ, ਸਰਕਾਰਾਂ ਦੇ ਇੰਨਾ ਉਪਰਾਲਾ, ਬਹੁਤ ਬਹੁਤ ਧੰਨਵਾਦ ਸਰਕਾਰ ਦਾ। ਮੈਂ ਮੁੜ ਮੁੜ ਕਹਿ ਰਿਹਾ ਵੀ ਜਿਹੜੇ ਇਕੱਲੇ ਇਕੱਲੇ, ਜਿਹੜਾ ਹੁਣ ਮਾਨ ਸਾਹਿਬ ਨੇ ਐਡਾ ਉਪਰਾਲਾ ਕੀਤਾ, ਉਹ ਕਿਹੜੇ ਹਿਸਾਬ ਨਾਲ ਹੋ ਰਿਹਾ?
ਵੈਸੇ ਤਾਂ ਜਿਹੜਾ ਇਹ ਉਪਰਾਲਾ ਤੁਸੀਂ ਕਰਾਉਂਦੇ ਹੋ ਪਿੰਡਾਂ ਦੇ ਪੱਧਰ ਤੇ, ਬੜਾ ਹੀ ਇੱਕ ਵਧੀਆ ਤੁਹਾਡਾ ਯੋਗਦਾਨ ਹੈ। ਸਾਡੇ ਪ੍ਰਤੀ ਵੀ ਇੱਕ ਯੋਗਦਾਨ ਮੰਨਿਆ ਜਾਂਦਾ। ਅਸੀਂ ਇਹ ਮੰਨਦੇ ਹਾਂ ਕਿ ਪੁਲਿਸ ਦੇ ਪ੍ਰਤੀ ਵੀ ਇੱਕ ਮਦਦ ਹੈ ਇਹ, ਕਿਉਂਕਿ ਜੇ ਹਰ ਪਿੰਡ ਇਹ ਚੀਜ਼ਾਂ ਸੋਚੇ, ਉਹ ਮਾੜੇ ਬੱਚਿਆਂ ਦੇ ਨਾਲ ਜਾਂ ਮਾੜੀਆਂ ਰੀਲਾਂ ਦੇਖ ਦੇਖ ਕੇ ਆਹ ਫੋਨਾਂ ਨੇ ਬੇੜਾ ਗਰਕ ਕੀਤਾ ਹੋਇਆ ਅੱਜ ਦੇ ਸਮੇਂ ਦੇ ਵਿੱਚ। ਸੋ ਮੇਰੀ ਆਪ ਸਭ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਚੰਗੀਆਂ ਖੇਡਾਂ ਵੱਲ ਲਾਓ। ਜਿਵੇਂ ਬੱਚੇ ਵੱਡੇ ਹੋ ਰਹੇ ਨੇ ਪਿੰਡਾਂ ਦੇ ਵਿੱਚ, ਛੋਟੇ ਬੱਚਿਆਂ ਤੋਂ ਲੈ ਕੇ ਹਰ ਉਮਰ ਦਾ ਬੱਚਾ ਖੇਡ ਖੇਡ ਸਕਦਾ। ਜ਼ਰੂਰੀ ਨਹੀਂ ਹੈ ਕਿ ਬੱਚੇ ਹੀ ਪਲੇਗਰਾਊਂਡ ਦੇ ਵਿੱਚ ਗੇਮ ਖੇਡ ਸਕਦੇ ਆ, ਵੱਡੇ ਵੀ ਉੱਥੇ ਸੈਰ ਸਪਾਟਾ ਕਰਦਾ। ਜਿਹੜੀ ਆਪਣੀ ਕੋਈ ਵਾਧੂ ਜਗ੍ਹਾ ਜ਼ਮੀਨ ਪਈ ਹੈ, ਉੱਥੇ ਤੁਸੀਂ ਉਹਨੂੰ ਸਾਫ਼ ਸਫਾਈ ਕਰਕੇ ਉਹਨੂੰ ਖੇਡਾਂ ਦੇ ਉਪਰਾਲੇ ਵੱਲ ਲਿਆਓ। ਧੰਨਵਾਦ।
ਜੋ ਭੈਣ ਜੀ ਨੇ ਸ਼ਬਦ ਬੋਲੇ ਨੇ, ਬਹੁਤ ਬਹੁਤ ਵਧੀਆ, ਧੰਨਵਾਦ ਇਹਨਾਂ ਦਾ। ਪਹਿਲਾਂ ਮਾਨ ਸਰਕਾਰ ਨੇ ਜਿਹੜਾ ਐਡਾ ਉਪਰਾਲਾ ਕੀਤਾ, ਉਹ ਤੋਂ ਬਾਅਦ ਜਿਹੜਾ ਪੁਲਿਸ ਪ੍ਰਸ਼ਾਸਨ ਇੰਨਾ ਸਾਥ ਦੇ ਰਿਹਾ, ਪਿੰਡਾਂ ਪਿੰਡਾਂ 'ਚ ਜਾ ਕੇ ਪਤਾ ਲੱਗਦਾ। ਚਲੋ ਸਾਨੂੰ ਮੌਕੇ ਤੇ ਸੁਨੇਹਾ ਮਿਲਿਆ, ਅਸੀਂ ਨਗਰ ਮੂਹਰੇ ਬੇਨਤੀ ਕੀਤੀ, ਨਗਰ ਨੇ ਸਾਥ ਦਿੱਤਾ ਬਹੁਤ ਜ਼ਿਆਦਾ।
ਸਾਡੇ ਮਾਨਯੋਗ ਸੀਐਮ ਸਾਹਿਬ ਨੇ ਜਿਹੜੀ ਇਹ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਹੈ, ਇਹ ਬਹੁਤ ਹੀ ਵਧੀਆ। ਇਹਦੇ ਪ੍ਰਤੀ ਸਾਨੂੰ ਪਬਲਿਕ ਵੱਲੋਂ, ਆਮ ਪਿੰਡਾਂ ਪੰਚਾਇਤਾਂ ਵੱਲੋਂ ਬਹੁਤ ਹੀ ਵਧੀਆ ਹੁੰਗਾਰਾ। ਇਹ ਪਿੰਡ ਦੀ ਪੰਚਾਇਤਾਂ ਵੱਲੋਂ ਜਿਹੜੇ ਇਸ ਤਰ੍ਹਾਂ ਦੇ ਸੈਮੀਨਾਰ ਕਰਾਏ ਜਾ ਰਹੇ ਨੇ, ਇੱਕ ਬੜਾ ਹੀ ਵਧੀਆ ਮੈਸੇਜ ਜਾ ਰਿਹਾ ਯੰਗ ਜਨਰੇਸ਼ਨ ਨੂੰ, because young generation ਨੂੰ ਇੱਦਾਂ ਦੇ ਮੈਸੇਜ ਜੇ ਆਪਾਂ ਦਿੰਦੇ ਰਹੀਏ, ਆਪਾਂ ਸਾਰੇ ਰਲ ਮਿਲ ਕੇ ਨਸ਼ਿਆਂ ਦੀ ਕੁਰੀਤੀ ਨੂੰ ਜੜ੍ਹ ਤੋਂ ਮੁਕਾ ਸਕਦੇ ਹਾਂ।
ਸਰ, ਲੋਕ ਹੁਣ ਆਪ ਮੁਹਾਰੇ ਵੀ ਅੱਗੇ ਆਉਣ ਲੱਗ ਗਏ, ਕਿਸ ਤਰ੍ਹਾਂ ਦੇਖਦੇ ਹੋ?
ਇਹ ਅਸੀਂ ਬਹੁਤ ਜਗ੍ਹਾ ਦੇਖ ਰਹੇ ਹਾਂ ਕਿ ਪਬਲਿਕ ਖੁਦ ਬਹੁਤ ਤਰ੍ਹਾਂ ਦੇ ਸਟੈਪ ਔਨ ਕਰ ਰਹੀ ਹੈ ਕਿ ਨਸ਼ਿਆਂ ਦੇ ਵਿਰੁੱਧ ਇੱਕ ਜੰਗ ਛਿੜ ਗਈ ਹੈ ਪੰਜਾਬ ਦੇ ਵਿੱਚ, ਤੇ ਇਹ ਬਹੁਤ ਵਧੀਆ ਗੱਲ ਹੈ। ਇਹਦੇ ਲਈ ਜਿੱਥੇ ਜਿੱਥੇ ਵੀ ਸਾਡੇ ਸਹਿਯੋਗ ਦੀ ਲੋੜ ਹੈ, ਅਸੀਂ ਹਰ ਵੇਲੇ ਤਿਆਰ ਹਾਂ। ਅਸੀਂ ਪਿੰਡ ਆਏ ਹਾਂ, ਇੱਥੇ ਪਿੰਡ ਦੇ ਪੰਚਾਇਤ ਮੈਂਬਰ ਤੇ ਪਿੰਡ ਦੇ ਸਰਪੰਚ ਸਾਹਿਬ ਸਰਦਾਰ ਗੁਰਜੰਟ ਸਿੰਘ ਜੀ ਸਾਡੇ ਨਾਲ ਹਾਜ਼ਰ ਨੇ ਸੈਮੀਨਾਰ ਦੇ ਵਿੱਚ। ਇਹਨਾਂ ਨੇ ਬੜਾ ਵਧੀਆ ਇੱਕ ਯੰਗ ਜਨਰੇਸ਼ਨ ਨੂੰ ਮੈਸੇਜ ਅੱਜ ਸੈਮੀਨਾਰ ਕਰਾ ਕੇ ਦਿੱਤਾ, ਤੇ ਇੱਥੇ ਇਹਨਾਂ ਨੇ ਇਹ ਵੀ ਦੱਸਿਆ ਕਿ ਅਸੀਂ ਪਿੰਡ ਦੇ ਵਿੱਚ ਇੱਕ ਪਲੇਗਰਾਊਂਡ ਤਿਆਰ ਕਰ ਰਹੇ ਹਾਂ ਤਾਂ ਕਿ ਜਿਹੜੀ ਯੂਥ ਹੈ ਤੇ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਖੇਡਾਂ ਦੇ ਵੱਲ ਰੁਚੀ ਉਹਨਾਂ ਦੀ ਵਧੇ ਆਉਣ ਵਾਲੇ।
ਕਿਸ ਤਰ੍ਹਾਂ ਦੇਖਦੇ ਹੋ, ਪੰਚਾਇਤ ਵੱਲੋਂ ਮਤਾ ਵੀ ਪਾਇਆ ਗਿਆ ਇਸ ਬਾਬਤ ਕੀ ਕਹਿਣਾ?
ਦੇਖੋ, ਪੰਚਾਇਤ ਵੱਲੋਂ ਇੱਕ ਵੱਖਰੇ ਤੌਰ 'ਤੇ ਮਤਾ ਤਿਆਰ ਕੀਤਾ ਗਿਆ ਕਿ ਅਸੀਂ ਨਸ਼ਿਆਂ ਦੇ ਜਿਹੜੇ ਆਦੀ ਲੋਕ ਨੇ, ਉਹਨਾਂ ਦਾ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਸਾਥ ਨਹੀਂ ਦੇਵਾਂਗੇ। ਪਿੰਡ ਦੀ ਪੰਚਾਇਤ ਨੇ ਖੁਦ ਅੱਗੇ ਹੋ ਕੇ ਇਹ ਮਤਾ ਪਿੰਡ ਵਾਸੀਆਂ ਦੀ ਸਹਿਮਤੀ ਦੇ ਨਾਲ ਪਾਇਆ। ਇਹ ਇੱਕ ਬਹੁਤ ਹੀ ਵਧੀਆ ਸਟੈਪ ਹੈ ਤਾਂ ਕਿ ਮਤਲਬ ਇਸ ਕੁਰੀਤੀ ਨੂੰ ਆਪਾਂ ਜੜ੍ਹ ਤੋਂ ਕੱਢ ਸਕੀਏ ਸਮਾਜ।
ਮੈਸੇਜ ਕੀ ਕਨਵੇ ਕਰਨਾ ਚਾਹੁੰਦੇ ਹੋ ਯੰਗਸਟਰ ਨੂੰ?
ਮੈਂ ਯੰਗਸਟਰਸ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਅਸੀਂ ਖੁਦ ਵੀ ਜੇ ਮੈਂ ਇੱਕ ਸਪੋਰਟਸਮੈਨ ਹਾਂ, ਜੇ ਸਾਡੇ ਵੱਲੋਂ ਜਾਂ ਮੇਰੇ ਵੱਲੋਂ ਵੀ ਕੋਈ ਵੀ ਇਹਨਾਂ ਨੂੰ ਸਹਿਯੋਗ ਦੀ ਲੋੜ ਹੈ ਸਪੋਰਟਸ ਦੇ ਲਈ, ਇਹ ਸਪੋਰਟਸ ਵੱਲ ਨੂੰ ਆਪਣੀ ਰੁਚੀ ਵਧਾਉਣ ਤਾਂ ਕਿ ਆਪਾਂ ਇਸ ਨਸ਼ਿਆਂ ਦੀ ਕੁਰੀਤੀ ਤੋਂ ਬੱਚਿਆਂ ਨੂੰ ਪਰਾਂ ਕਰਕੇ ਖੇਡਾਂ ਦੇ ਵੱਲ ਤੇ ਆਪ ਆਪਣੀ ਸਰੀਰਕ ਤੰਦਰੁਸਤੀ ਵੱਲ ਲੈ ਕੇ ਜਾਈਏ।
ਮੈਂ ਇਹੀ ਕਹਿਣਾ ਚਾਹੁੰਦਾ ਜੀ, ਪਹਿਲਾਂ ਤਾਂ ਸਾਨੂੰ ਸਰਕਾਰ ਵੱਲੋਂ ਅਸੀਂ ਆਲਾ ਦੁਆਲਾ ਦੇਖ ਕੇ ਬਹੁਤ ਸਾਨੂੰ ਉਪਰਾਲਾ ਵਧੀਆ ਲੱਗਿਆ। ਫਿਰ ਅਸੀਂ ਪੁਲਿਸ ਮੁਲਾਜ਼ਮਾਂ ਨਾਲ ਵੀ ਗੱਲ ਕਰੀ, ਇਹਨਾਂ ਦਾ ਵੀ ਸਾਨੂੰ ਮੋਢੇ ਨਾਲ ਮੋਢਾ ਲਾ ਕੇ ਸਾਥ ਦਿੱਤਾ। ਫਿਰ ਮੈਂ ਪਿੰਡ ਦੇ ਵਿੱਚ ਗੱਲ ਕਰੀ, ਮੈਂ ਕਿਹਾ ਜੀ ਆਪਣੇ ਪਿੰਡ ਦੇ ਵਿੱਚ ਵੀ ਨਸ਼ੇ ਦੀ ਆਵਾਜ਼ ਮਾੜੀ ਆ ਰਹੀ ਹੈ। ਲੋਕਾਂ ਨੇ ਬਹੁਤ ਸਾਥ ਦਿੱਤਾ। ਲੋਕ ਕਹਿੰਦੇ ਜੀ ਆਪਾਂ ਸੈਮੀਨਾਰ ਕਰੋ ਵੀ ਕੱਲ੍ਹ ਨੂੰ ਆਪਾਂ ਨੂੰ ਕੋਈ ਬੱਚਾ ਉਹ ਹੁੰਦਾ ਨਸ਼ਾ ਕਰਦਾ ਜਾਂ ਕੋਈ ਬਾਹਰੋਂ ਅੰਦਰੋਂ ਵੇਚਦਾ ਫੜਦਾ, ਅਸੀਂ ਉਹਦੀ ਇੱਕ ਵੀ ਪਰਸੈਂਟ ਨਹੀਂ ਤਰਫ ਕਰਾਂਗੇ, ਨਾ ਉਹਦੀ ਜ਼ਮਾਨਤ, ਨਾ ਉਹਦਾ ਮਿਲਣ ਜਾਈਏ, ਨਾ ਉਹਨੂੰ ਪਤਾ ਲਈਏ ਉਹਦਾ। ਸਾਡੇ ਜਿਹੜਾ ਜਾਊ ਉਹਦੇ ਨਾਲ ਸਾਡਾ ਬਾਈਕਾਟ।
ਮਤਾ ਵੀ ਪਾਇਆ ਗਿਆ ਇਸ ਸੰਬੰਧ ਵਿੱਚ?
ਮਤਾ ਵੀ ਪਾਇਆ ਜੀ, ਮਤਾ ਪੰਚਾਇਤ ਮਤੇ ਦੇ ਵਿੱਚ ਇਹ ਪਾਇਆ ਗਿਆ ਵੀ ਜੇ ਕੋਈ ਬਾਹਰੋਂ ਅੰਦਰੋਂ ਨਸ਼ਾ ਵੇਚਦਾ ਫੜਿਆ ਜਾਂਦਾ ਜਾਂ ਕੋਈ ਦੱਸੂਗਾ ਵੀ, ਤਾਂ ਅਸੀਂ ਉਹਦਾ ਵੱਧ ਤੋਂ ਵੱਧ ਮਾਣ ਕਰਾਂਗੇ, ਪਿੰਡ ਨੂੰ ਸਮਾਰਾਂਗੇ, ਪਿੰਡ ਦੇ ਵਿੱਚ ਉਹਦਾ ਮਾਣ ਕਰਾਂਗੇ, ਮਾਣ ਵਧਾਵਾਂਗੇ।
ਕੀ ਮਤੇ 'ਚ ਕੀ ਪਾਇਆ ਗਿਆ? ਹੋਰ ਲੋਕਾਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋਰ ਪੰਚਾਇਤਾਂ?
ਹੋਰ ਪੰਚਾਇਤਾਂ ਨੂੰ ਵੀ ਅਸੀਂ ਇਹੀ ਕਹਿੰਦੇ ਹਾਂ ਵੀ ਜਿਵੇਂ ਚਲੋ ਪਰਮਾਤਮਾ ਕਰੇ ਸਾਨੂੰ ਲੋਕਾਂ ਨੇ ਸਾਥ ਦਿੱਤਾ ਤਾਂ ਤੁਹਾਨੂੰ ਵੀ ਦੇਵਾਂਗੇ ਜੀ। ਸਾਡੀ ਵੀ ਤੁਹਾਡੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਲੋੜ ਪਊ, ਅਸੀਂ ਨਾਲ ਜਾ ਕੇ ਮੋਢੇ ਨਾਲ ਮੋਢਾ ਲਾਵਾਂਗੇ।
ਤੁਹਾਨੂੰ ਲੱਗਦਾ ਕਿ ਇਕੱਲੇ ਪੁਲਿਸ ਤੋਂ ਨਹੀਂ, ਯਾਨੀ ਕਿ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ?
ਬਿਲਕੁਲ ਸਾਰਿਆਂ ਦਾ ਹੱਕ ਹੈ ਜੀ। ਪੁਲਿਸ ਤਾਂ ਆਪਣੇ ਨਾਲ ਐ ਵੀ ਜਾਨ ਆਪਣੀ ਪੁਲਿਸ ਨਾਲ ਆ, ਪਰ ਆਪਾਂ ਜੇ ਨਾਲ ਖੜਾਂਗੇ ਇਹਨਾਂ ਦੀ ਉਦੋਂ ਦੁੱਗਣੀ ਹੁੰਦੀ ਆ। ਹੁਣ ਹੋ ਨਹੀਂ ਰਿਹਾ, ਪੁਲਿਸ ਨੂੰ ਪੁਲਿਸ ਨੇ ਪੁਲਿਸ ਨੂੰ ਨਹੀਂ ਬਖਸ਼ਿਆ, ਹੋਰ ਇਦੋਂ ਵੱਧ ਆਪਾਂ ਇਹਨਾਂ ਨੂੰ ਕੀ ਕਹਿ ਸਕਦੇ ਹਾਂ? ਇਦੋਂ ਵੱਡਾ ਮਾਨ ਨਹੀਂ ਮਿਲ ਸਕਦਾ, ਮਾਣ ਹੈ ਇਹਨਾਂ ਦੇ ਸਿਰ 'ਤੇ ਆਪਾਂ ਨੂੰ। ਮੈਂ ਇੱਕ ਬੇਨਤੀ ਹੋਰ ਕਰ ਰਿਹਾ, ਆਪਦੇ ਨਗਰ ਦੇ ਵਿੱਚੋਂ ਜੇ ਕੋਈ ਬੱਚਾ ਨਸ਼ੇ 'ਤੇ ਵਧਿਆ ਹੋਇਆ, ਉਹ ਛੱਡਣਾ ਚਾਹੇ, ਉਹਦੇ ਮਾਂ-ਬਾਪ ਨੂੰ ਮੇਰੇ ਵੱਲੋਂ ਔਰ ਪੰਚਾਇਤ ਵੱਲੋਂ ਬੇਨਤੀ ਆ ਵੀ ਉਹਦੀ ਅਸੀਂ ਹੈਲਪ ਕਰਾਂਗੇ। ਵੱਧ ਤੋਂ ਵੱਧ ਉਹਨੂੰ ਕਿਸੇ ਚੀਜ਼ ਦੀ ਖੁਰਾਕ ਦੀ ਲੋੜ ਪਵੇ, ਕੋਈ ਘਿਓ ਦੀ ਲੋੜ ਪਵੇ, ਕੋਈ ਦਵਾਈ ਦੀ ਲੋੜ ਪਵੇ, ਜਿੱਥੇ ਸਾਨੂੰ ਕਿਹਾ ਹੁਣ ਅਸੀਂ ਉਹਨਾਂ ਦੇ ਨਾਲ ਵੀ ਜਾਵਾਂਗੇ, ਬੱਚੇ ਦਾ ਸਾਂਭ ਵੀ ਕਰਾਂਗੇ। ਪੰਚਾਇਤ ਵੱਲੋਂ ਸਾਡੀ ਇਹੀ ਬੇਨਤੀ ਆ। ਅਸੀਂ ਬਹੁਤ ਬਹੁਤ ਧੰਨਵਾਦ ਜਿਹੜੀ ਮੈਡਮ ਜੀ ਨੇ ਆ ਕੇ ਸਾਡਾ ਮਾਣ ਵਧਾਇਆ ਚੌਂਕੀ 'ਚੋਂ ਆ ਕੇ। ਮੈਂ ਇਹਨਾਂ ਦਾ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ। ਸਰਕਾਰ ਦਾ ਦੁਬਾਰਾ ਫੇਰ ਧੰਨਵਾਦ ਕਰਦਾ ਵੀ ਜਿਹੜਾ ਐਡਾ ਉਪਰਾਲਾ ਕੀਤਾ। ਸਾਡੇ ਮੇਰੇ ਵੱਲੋਂ, ਪੰਚਾਇਤ ਵੱਲੋਂ, ਨਗਰ ਦਲੱਦੀ ਵੱਲੋਂ ਬਹੁਤ ਬਹੁਤ ਧੰਨਵਾਦ ਸਾਡਾ।
ਸਤਿਕਾਰ ਤੇ ਮਾਣ ਹੈ ਪੰਚਾਇਤ ਦਾ, ਭਗਵੰਤ ਸਿੰਘ CMA Punjab ਦਾ, ਜਿਨ੍ਹਾਂ ਨੇ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਹੈ। ਅਸੀਂ ਖਾਸ ਕਰਕੇ ਆਪਣੇ ਪਿੰਡ ਦਲੱਦੀ ਦੇ ਬੱਚਿਆਂ ਨੂੰ, ਨੌਜਵਾਨਾਂ ਨੂੰ ਇਹ ਹਦਾਇਤ ਕੀਤੀ ਹੈ ਕਿ ਜਿਹੜਾ ਵੀ ਕੋਈ ਨਸ਼ਾ ਕਰਦਾ ਜਾਂ ਨਸ਼ਾ ਵੇਚਦਾ ਫੜਿਆ ਜਾਵੇ, ਉਸ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਬਾਕੀ ਜੇ ਫੜ ਵੀ ਲਿਆ ਜਾਵੇ ਤਾਂ ਉਹਦੀ ਕੋਈ ਜ਼ਮਾਨਤ ਨਾ ਕਰਾਵੇ, ਉਹਦੇ ਮਗਰ ਨਾ ਕੋਈ ਜਾਵੇ। ਸੋ ਇਹ ਸਾਡੀ ਬੇਨਤੀ ਹੈ ਗ੍ਰਾਮ ਪੰਚਾਇਤ ਪਿੰਡ ਦਲੱਦੀ।
ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੋ ਵੀ ਸਰਪੰਚ ਸਾਹਿਬ ਜੀ ਨੇ ਤੇ ਮੈਡਮ ਨੇ ਅੱਜ ਨਸ਼ਾ ਛੁਡਾਊ ਦਾ ਉਹ ਅਭਿਆਨ ਕੀਤਾ ਆ, ਅਸੀਂ ਉਹਦੇ 'ਤੇ ਪੂਰਾ ਮਤਲਬ ਕਿ ਉਹ ਕਰਾਂਗੇ ਕਿ ਜਿਹੜੀ ਸਰਕਾਰ ਨਸ਼ੇ ਦੇ ਵਿਰੁੱਧ ਜੋ ਵੀ ਕਰਨਾ ਚਾਹੁੰਦੀ ਆ, ਅਸੀਂ ਉਹਨਾਂ ਦਾ ਪੂਰਾ ਸਾਥ ਦੇਵਾਂਗੇ। ਸਾਨੂੰ ਪੂਰੀ ਉਮੀਦ ਹੈ ਕਿ ਜਿਹੜਾ ਅੱਜ ਦੀ ਨੌਜਵਾਨ ਪੀੜ੍ਹੀ ਹੈ, ਉਹ ਇਸ ਉਪਰਾਲੇ ਦੇ ਉੱਤੇ ਸਾਡਾ ਸਾਥ ਦੇਊਗੀ ਅਤੇ ਅਸੀਂ ਉਹਨਾਂ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ, ਖੜ੍ਹੇ ਹੋਵਾਂਗੇ।
ਹਾਂਜੀ, ਇਹ ਨਸ਼ਿਆਂ ਬਾਰੇ ਜੋ ਵੀ ਮਤਲਬ ਅਸੀਂ ਮੀਟਿੰਗ ਸਾਡੇ ਵੀਰ ਜੀ ਸਰਪੰਚ ਸਾਹਿਬ ਨੇ ਰੱਖੀ, ਬਹੁਤ ਵਧੀਆ ਕੀਤਾ ਪਿੰਡ ਦੇ ਵਿੱਚ ਤੇ ਸਾਡੇ ਬੱਚੇ ਨੇ ਜੋ ਨੌਜਵਾਨ ਨਸ਼ਿਆਂ ਦੇ ਵਿੱਚ ਅੱਜ ਬਹੁਤ ਡੁੱਬੇ ਹੋਏ ਨੇ, ਇਹ ਤੋਂ ਬਚਣ ਦੇ ਲਈ ਬਹੁਤ ਵਧੀਆ ਇਹ ਉਪਰਾਲਾ ਕੀਤਾ। ਜੋ ਵੀ ਅਸੀਂ ਇਹਨਾਂ ਦੇ ਨਾਲ ਆ ਜੀ, ਇਹਨਾਂ ਦਾ ਪੂਰਾ ਪੂਰਾ ਸਾਥ ਦੇਵਾਂਗੇ। ਸਰਕਾਰ, ਮਾਨ ਸਰਕਾਰ ਨੇ ਜੋ ਵੀ ਕੀਤਾ ਬਹੁਤ ਵਧੀਆ ਕੀਤਾ, ਅਸੀਂ ਇਹਨਾਂ ਦਾ ਪੂਰਾ ਸਹਿਯੋਗ।
ਤੁਹਾਨੂੰ ਲੱਗਦਾ ਕਿ ਜੇ ਸਾਰੇ ਇਕੱਠੇ ਹੋ ਕੇ ਆਵਾਜ਼ ਬੁਲੰਦ ਕਰਨਗੇ ਤਾਂ ਇਹ ਹੱਲ ਹੋ ਸਕਦਾ?
ਹਾਂਜੀ ਹਾਂ, ਜੇ ਸਾਰੇ ਆਪਾਂ ਇਕਜੁੱਟ ਹੋ ਕੇ ਚੱਲਾਂਗੇ ਜੀ, ਪੁਲਿਸ ਮੁਲਾਜ਼ਮ ਆਪਣੇ ਨਾਲ ਹੈ, ਸਰਪੰਚ ਸਾਹਿਬ, ਮੈਂਬਰ ਸਾਹਿਬ, ਸਾਰੀ ਪੰਚਾਇਤ ਮੈਂਬਰ, ਤਾਂ ਇਹਦਾ ਰੋਕ ਜ਼ਰੂਰ ਹੋ ਸਕਦਾ।
ਸਾਡੀ ਪੰਚਾਇਤ ਨੇ ਉਪਰਾਲਾ ਕੀਤਾ ਹੈ, ਬਹੁਤ ਹੀ ਅੱਛਾ ਉਪਰਾਲਾ ਕੀਤਾ ਜੀ, ਜਿਹਦੇ ਵਿੱਚ ਨਵੀਂ ਆਪਣੇ ਨੌਜਵਾਨ ਪੀੜ੍ਹੀ ਬਹੁਤ ਹੀ ਨਸ਼ੇ ਨੇ ਬਹੁਤ ਹੀ ਖਰਾਬ ਕਰ ਰੱਖੀ ਸੀਗੀ। ਅਸੀਂ ਚਾਹੁੰਦੇ ਹਾਂ ਵੀ ਸਾਰੇ ਬੰਦੇ ਆਪਣੇ ਤੰਦਰੁਸਤ ਤੇ ਵਧੀਆ ਰਹਿਣ ਜੀ। ਇਹਦੇ ਲਈ ਅਸੀਂ ਇੱਥੇ ਗਰਾਊਂਡ ਔਰ ਸਭ ਕੁਝ ਬਣਾ ਕੇ ਬੰਦੇ ਦਾ।
ਤੁਹਾਨੂੰ ਲੱਗਦਾ ਕਿ ਸਾਰਿਆਂ ਨੂੰ ਇਕੱਠੇ ਹੋ ਕੇ ਇਸ ਨਸ਼ੇ ਖਿਲਾਫ ਲੜਨ ਦੀ ਲੋੜ ਹੈ?
ਹੈਗੀ ਆ ਜੀ, ਬਹੁਤ ਜ਼ਿਆਦਾ ਜ਼ਰੂਰਤ ਹੈ ਜੀ ਨਸ਼ੇ ਖਿਲਾਫ ਲੜਨ ਦੀ ਜ਼ਰੂਰਤ ਆ, ਤਾਂ ਜੋ ਬੱਚੇ ਆਪਣੇ ਅੱਗੇ ਤਾਂ ਹੀ ਅੱਗੇ ਉੱਭਰਨਗੇ ਜਾ ਕੇ ਜੀ।
ਸਾਡੇ ਸਰਪੰਚ ਗੁਰਜੰਟ ਸਿੰਘ ਦਲੱਦੀ, ਜੋ ਉਹਨਾਂ ਨੇ ਅੱਜ ਫੈਸਲਾ ਲਿੱਤਾ, ਸਾਨੂੰ ਸਾਰੇ ਪਿੰਡ ਨੂੰ ਬਹੁਤ ਵਧੀਆ ਲੱਗਿਆ ਜੀ ਉਹ, ਠੀਕ ਹੈ ਜੀ। ਤੇ ਬਾਕੀ ਜੋ ਅੱਜ ਕੱਲ੍ਹ ਦੀ ਪੀੜ੍ਹੀ ਨਸ਼ੇ ਦੇ ਵਿੱਚ ਡੁੱਬ ਰਹੀ ਹੈ ਜੀ, ਉਹਨੂੰ ਕੱਢਣ ਦੇ ਮਾਰਿਆਂ ਨੇ ਅੱਜ ਇਹ ਫੈਸਲਾ ਲਿੱਤਾ ਜੀ ਸਾਡੇ ਸਰਪੰਚ ਸਾਹਿਬ ਤੇ ਸਾਡੇ ਮੈਂਬਰ ਸਾਹਿਬਾਂ ਨੇ। ਤੇ ਬਾਕੀ ਸਾਡੇ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਤੇ ਸਾਡੇ SHO ਸਾਹਿਬ ਆਏ ਨੇ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।